ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਵੀਰ ਜੀ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਤੋਂ ਵਾਲੀ ਨਵੀਂ ਤੋਂ ਨਵੀਂ ਵੀਡੀਓ ਤੁਹਾਡਾ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਤੁਹਾਨੂੰ ਵਿਖਾਉਣੇ ਆ ਇੱਕ ਬਹੁਤ ਹੀ ਸਾਫ਼ ਸੁਥਰੇ ਚੰਗੇ ਲੇਵੇ ਵਾਲੀ ਮੱਝ। ਤੇ ਆਪਾਂ ਪਹੁੰਚੇ ਆ ਪਿੰਡ ਚੱਕ ਮਿਸ਼ਰੀ ਖਾਂ, ਕਰਦੇ ਆ ਵੀਰ ਜਗਤਾਰ ਸਿੰਘ ਨਾਲ ਗੱਲਬਾਤ। ਹੋਰ ਜੀ ਜੀ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੇ?
ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਬਸ ਵਧੀਆ, ਠੀਕ ਠਾਕ ਜੇ। ਦੱਸਿਓ ਵੀਰ ਜੀ ਆਪਣਾ ਨਾਂ ਤੇ ਐਡਰੈਸ।
ਨਾਮ ਵੀਰ ਜੀ ਮੇਰਾ ਜਸ਼ਨਪ੍ਰੀਤ ਸਿੰਘ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚਗਾਵਾਂ।
ਹਾਂਜੀ। ਹਾਂਜੀ। ਠੀਕ ਹੈ ਜੀ। ਫੋਨ ਨੰਬਰ? ਠੀਕ ਹੈ ਜੀ। Phone number?
Phone number ਪਚਾਸੀ ਚਾਰ ਅਠਤਾਲੀ ਇਕਤਾਲੀ ਅੱਠ ਇੱਕੀ।
ਇਕਤਾਲੀ ਅੱਠ ਇੱਕੀ।
ਹਾਂਜੀ।
ਤੇ ਵੀਰ ਜੀ ਦੱਸਿਓ ਇਹਦੇ ਮੱਝ ਬਾਰੇ ਡਿਟੇਲ। ਇਹ ਕਿੰਨਵਾਂ ਸੂਆ ਸੂਣੀ ਜੇ?
ਵੀਰ ਤੀਜਾ ਸੂਆ ਸੂਣੀ ਜੀ ਮੱਝ ਇਹ।
ਅੱਛਾ, ਤੀਜਾ ਸੂਆ ਸੂਣੀ ਜੇ।
ਹਾਂਜੀ।
ਬਾਕੀ ਮੀ- ਮੱਝ ਬਹੁਤ ਹੀ ਚੰਗੀ ਥੱਲੇ ਤਿਆਰ ਹੋਈ ਆ। ਕਿੰਨੇ ਕੁ ਟ- ਦਿਨ ਲੈ ਜੂਗੀ?
ਇਹਦੇ ਇਹ ਵੀਰ ਜੀ ਇੱਕ ਲੈ ਜੇ, ਦੋ ਲੈ ਜੇ, ਭਾਵੇਂ ਰਾਤ ਨੂੰ ਸੂਵੇ, ਹੁਣ ਤੇ ਤਿਆਰ ਹੀ ਜੀ।
ਅੱਛਾ, ਰਾਤ ਨੂੰ ਤਿਆਰ ਹੀ ਆ ਬਿਲਕੁਲ।
ਹਾਂਜੀ ਹਾਂਜੀ।
ਅ, ਬਾਕੀ ਮੈਂ ਥੱਲੇ ਜਿੰਨਾ ਥਣ ਲੇਵਾ ਚੱਡਾ ਆ, ਮੈਂ ਵੇਖਣੀ ਕੁਛ ਨਹੀਂ। ਖੋਲੀਆਂ ਭਲਾ, ਖੋਲ ਕੇ ਵਿਖਾਈਏ ਆਪਾਂ।
ਲਓ ਜੀ ਵੀਰ ਜੀ।
ਬਾਕੀ ਵੀਰ ਜੀ ਕਰੋ ਚੈੱਕ ਬੇਲ ਲੰਬਾਈ ਮੱਝ ਦੀ, ਕੱਦ ਵਜਨ, ਥਣਾਂ ਦਾ ਸਾਈਜ਼ ਤੇ ਗੈਪ। ਥੱਲੇ ਉਹਦੇ ਵੀਰ ਜੀ ਗਾਈ ਵਲੈਤਣੀ ਬਣੀ ਆ। ਵੇਖੋ ਥੱਲੇ ਚੱਡ ਮੈਂ ਦਾ ਹਾਰੀ ਸਾਰੀ ਮੈਂ ਨੂੰ ਐਡਾ ਚੱਡ ਥਣ ਲੇਵਾ ਨਹੀਂ ਜੇ ਲੱਗਦਾ। ਚੰਗੇ ਮੈਂ ਰਿਕਾਰਡ ਵਾਲੇ ਦੁੱਧ ਵਾਲੀ ਨੂੰ ਲੱਗਦਾ ਇਹ ਚੀਜ਼ਾਂ। ਕੋਈ ਵੀਰ ਜਿਹਨੇ ਦੁੱਧ ਮੈਂ ਥੱਲੇ ਚੋਣਾ ਆ, ਉਹ ਵੀਰ ਦੇ ਲੈਣ ਦੇ ਮਤਲਬ ਦੀ ਆ। ਕਿ ਪੂਛ ਮੈਂ ਦੀ ਲੰਡੀ ਆ, ਪੂਛ ਹੈਨੀ ਆ। ਥਣ ਚੱਡਾ ਮੈਂ ਥੱਲੇ ਬਹੁਤ। ਵੀਰ ਜੀ ਤਿੱਪਣ ਤਾਪਣ ਵੀ ਪੋਲੀ ਆ, ਰੂੰ ਵਰਗੀ ਪੋਲੀ ਆ।
ਬਿਲਕੁਲ ਵੀਰ ਜੀ, ਰੂੰ ਵਰਗੀ ਪੋਲੀ ਜੇ। ਹਾਂਜੀ।
ਚਲੋ ਕੋਈ ਵੀਰ ਭਰਾ ਫੋਨ ਲਾਵੇ ਤੇ ਆਪਣੀ ਚੈੱਕ ਪਾਸ ਕਰ ਸਕਦਾ ਧਾਰਾਂ ਕੱਢ ਕੇ। ਚਲੋ ਜੇ ਸੂਪੇ ਸ਼ਾਇਦ ਸੂ ਰਾਤ ਤੱਕ ਸੂਪੇ ਸੂਈ ਲੈ ਜੇ, ਨਹੀਂ ਤੇ ਗੱਭਣ ਆਪਣੀ ਚੈੱਕ ਪਾਸ ਕਰਕੇ ਖੜ ਸਕਦਾ। ਬਾਕੀ ਇਹ ਵੀਰ ਜੀ ਜੇ ਇੱਕ ਅੱਧਾ ਦਿਨ ਲੈ ਗਈ ਤੇ ਮੈਂ ਹੋਰ ਅਜੇ ਲੇਵਾ ਤਿਆਰ ਕਰ ਜੂਗੀ। ਹੁਣੀ ਮੈਂ ਬਹੁਤ ਚੰਗੀ ਤਿਆਰ ਹੋਈ ਆ, ਬਾਕੀ ਕੋਈ ਇੱਕ ਅੱਧਾ ਦਿਨ ਅਜੇ ਕੱਢ ਸਕਦੀ ਆ।
ਬਾਕੀ ਵੀਰ ਜੀ ਸੀਲ ਸਾਲ ਮੱਝ ਬਹੁਤ ਆ।
ਸੀਲ ਬਿਲਕੁਲ ਵੀਰ ਕਹਿੰਦਾ ਠੰਡੀ ਆ ਮੈਂ ਦੇਖੋ।
ਹਾਂਜੀ।
ਤੇ ਵੀਰ ਜੀ ਘਰੋਂ ਪਹਿਲੀ ਵੀਡੀਓ ਬਣਾਈ ਆ, ਜਾਇਜ਼ ਹੀ ਆਪਾਂ ਮੁੱਲ ਕਰ ਦਈਏ ਬਿਲਕੁਲ ਮੱਝ ਦਾ।
ਜਾਇਜ਼ ਵੀਰ ਜੀ, ਮੁੱਲ ਤੇ ਨੱਬੇ ਜੇ, ਬਾਕੀ ਪਚਾਸੀ ਦੀ ਪੱਕੀ ਦੱਸ ਲਓ ਜੀ।
ਹਾਂਜੀ। ਅੱਛਾ, ਵੀਰ ਕਹਿੰਦਾ ਮੁੱਲ ਨੱਬੇ ਆ ਤੇ ਪਚਾਸੀ ਦੀ ਜੈਸ ਉਹ ਆ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ ਤੇ ਮਾਨਤਾਨ ਵੀਰ ਕਰ ਦੂਗਾ ਫੋਨ ਮੌਕੇ ਤੇ। ਫੇਰ ਲਾਗੋਂ ਅੰਦਰੋਂ ਇੱਕ ਵਾਰੀ ਚੈੱਕ ਕਰ ਲਓ ਥਣਾਂ ਦਾ ਸਾਈਜ਼ ਤੇ ਗੈਪ।
ਇਧਰੋਂ
ਅਗਲੇ ਸਾਈਡ ਤੋਂ ਵੀ ਇੱਕ ਵਾਰੀ ਚੈੱਕ ਕਰਾ ਦਿੰਦੇ ਵੀਰ ਜੀ ਸਾਰੀ। ਵੇਖੋ ਅੱਜ ਦੀ ਮਿਲਕ ਮੈਨ ਵੇਖੋ, ਚੈੱਕ ਕਰੋ। ਚੰਗੀ ਮੈਂ ਤਿਆਰ ਹੋਈ ਹੈ, ਬਹੁਤ ਖੂਬਸੂਰਤ। ਮੈਂ ਹੀ ਦੁੱਧ ਵਾਲੀ ਆ। ਪਿੱਛੋਂ ਵੇਖੋ ਪੂਰੀ ਪਛਾਣ, ਤੂੰ ਤੱਕ ਚੱਡਾ ਲੱਗਾ ਵੇਖੋ।
ਸੂਲ ਤੱਕ ਚੱਟਾ ਲੱਗਾ ਮੈਨੂੰ ਵੀਰ ਜੀ। ਅਜੇ ਤਾਂ ਮਹੀਂ ਨੇ ਆਪਣੇ ਜੋਸ਼ ਵਿੱਚ ਆਉਣਾ ਏ, ਜਿਉਂ ਜਿਉਂ ਮਹੀਂ ਟਿਕਾਣੇ ਆਉਂਦੀ ਗਈ ਉਹ ਜੋਸ਼ ਚ ਆਊਗੀ।
ਅੱਛਾ, ਅਜੇ ਤਾਂ ਵੀ ਅਜੇ ਮੈਂ ਹੋਰ ਵੱਟ ਕੱਢ ਜੂਗੀ ਸੂੰਦਿਆਂ ਸੂੰਦਿਆਂ। ਹਾਂਜੀ, ਕਿ ਮੈਂ ਦੁੱਧ ਵਾਲੀ ਆ, ਬਿਲਕੁਲ ਪਤਲੇ ਚੰਮ ਦੀ ਆ।
ਹਾਂਜੀ ਹਾਂਜੀ।
ਅੱਗੇ ਵੀਰ ਭਰਾ ਅੰਦਾਜ਼ਾ ਆਪਣੇ ਆਪ ਲਾ ਸਕਦਾ ਮੱਝ ਬਿਲਕੁਲ ਕਾਗਜ਼ ਕਾਗਜ਼ ਹੀ ਆ ਵੀਰ ਕਹਿੰਦਾ ਮੈਂ ਸਾਰੀ।
ਇੱਧਰ ਦੇਖੋ ਚੰਮ ਮਹੀਂ ਦਾ, ਕਾਗਜ਼ ਵਰਗੀ ਆ, ਇਧਰ ਕਾਗਜ਼ ਵਰਗੀ ਮਹੀਂ ਬਿਲਕੁਲ।
ਹਾਂਜੀ
ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਜੀ ਸਾਰਿਆਂ ਦਾ। ਖਾਲਸਾ ਵਾਹਿਗੁਰੂ ਫਤਿਹ ਜੀ।